ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਪੁਤਲਾ?
ਮੇਰਾ ਨਾਮ ਜੀ ਬਲਜੀਤ ਸਿੰਘ ਹੈ, ਵਾਈਸ ਪ੍ਰਧਾਨ ਪੰਜਾਬ ਯੂਥ ਕਾਂਗਰਸ। ਅੱਜ ਜਿਹੜਾ ਅਸੀਂ ਅਮਿਤ ਸ਼ਾਹ ਦਾ ਪੁਤਲਾ ਫੂਕਿਆ, ਬੀਜੇਪੀ ਸਰਕਾਰ ਦਾ ਪੁਤਲਾ ਫੂਕਿਆ, ਉਹਦਾ ਕਾਰਨ ਇਹ ਹੈ ਕਿਉਂਕਿ ਉਹਨਾਂ ਨੇ ਸੰਸਦ ਦੇ ਵਿੱਚ ਕਿਹਾ ਵੀ ਇਹ ਜਿਹੜੀ ਵੀ ਵਿਰੋਧੀ ਧਿਰ ਹੈ, ਉਹ ਸਾਰਾ ਦਿਨ ਅੰਬੇਦਕਰ, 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 ਅੰਬੇਦਕਰ ਕਰਦੀ ਰਹਿੰਦੀ ਹੈ, ਜਦ ਕਿ ਇਹਦੀ ਬਜਾਏ ਜੇ ਉਹਨਾਂ ਨੇ ਭਗਵਾਨ ਦਾ ਨਾਮ ਲਿਆ ਹੁੰਦਾ ਤਾਂ ਸ਼ਾਇਦ ਅੱਜ ਤੱਕ ਉਹਨਾਂ ਨੂੰ ਮੋਕਸ਼ ਪ੍ਰਾਪਤ ਹੋ ਗਿਆ ਹੁੰਦਾ। ਪਰ ਅਸੀਂ ਅਮਿਤ ਸ਼ਾਹ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਭਗਵਾਨ ਦੇ ਨਾਮ ਦੇ ਨਾਲ ਸਾਡੀ ਇੱਕ ਆਸਥਾ ਹੈ, ਪਰ ਅੰਬੇਦਕਰ ਸਾਹਿਬ ਉਹ ਨੇ ਜਿਨ੍ਹਾਂ ਨੇ ਸਾਨੂੰ ਇੱਕ ਸੰਵਿਧਾਨ ਦਿੱਤਾ, ਜਿਹਦੇ ਵਿੱਚ ਸਾਨੂੰ ਸਾਡੇ ਮੌਲਿਕ ਅਧਿਕਾਰ ਪ੍ਰਾਪਤ ਹੋਇਆ, ਬੋਲਣ ਦਾ, ਚੱਲਣ ਦਾ, ਪੜ੍ਹਨ ਦਾ, ਵੋਟ ਪਾਉਣ ਦਾ ਅਧਿਕਾਰ ਪ੍ਰਾਪਤ ਹੋਇਆ। ਪਰ ਬੀਜੇਪੀ ਤੇ ਆਰਐਸਐਸ ਦੀ ਸੋਚ ਆ ਵੀ ਉਸ ਸੰਵਿਧਾਨ ਨੂੰ ਖਤਮ ਕਰਕੇ ਮਨੁਸਮ੍ਰਿਤੀ ਕਾਨੂੰਨ ਲਾਗੂ ਕੀਤਾ ਜਾਵੇ, ਜਿਹਦੇ ਵਿੱਚ ਉਹ ਸਾਰੇ ਹੱਕ ਖੋਏ ਜਾਣ ਤੇ ਉਹੀ ਹੀ ਪੁਰਾਣਾ ਹਕੂਮਤੀ ਰਾਜ ਚਾਲੂ ਹੋ ਜੇ। ਅਸੀਂ ਉਸ ਚੀਜ਼ ਦੇ ਪੂਰਨ ਵਿਰੋਧੀ ਹਾਂ ਤੇ ਅਮਿਤ ਸ਼ਾਹ ਤੋਂ ਅਸੀਂ ਮੰਗ ਕਰਦੇ ਹਾਂ ਵੀ ਉਹ ਅੰਬੇਦਕਰ ਸਾਹਿਬ ਦੇ ਨਾਂ ਤੇ ਜੋ ਉਹਨਾਂ ਨੇ ਟਿੱਪਣੀ ਕੀਤੀ ਆ, ਉਸ ਤੋਂ ਮਾਫੀ ਮੰਗਣ।
ਅੱਜ ਕੀ ਕੀਤਾ ਅੱਜ?
ਅੱਜ ਅਸੀਂ ਉਹਨਾਂ ਦਾ ਇੱਕ ਪੁਤਲਾ ਫੂਕਿਆ ਤੇ ਜੇ ਉਹਨਾਂ ਨੇ ਮਾਫੀ ਨਾ ਮੰਗੀ ਤਾਂ ਅੱਗੇ ਵੀ ਜੋ ਜੋ ਪਾਰਟੀ ਬੰਨਿਓ ਦਿਸ਼ਾ ਨਿਰਦੇਸ਼ ਮਿਲਦੇ ਰਹਿਣਗੇ, ਉਹਨਾਂ ਦੇ ਉੱਤੇ ਅਸੀਂ ਕੰਮ ਕਰਾਂਗੇ ਤੇ ਅੱਗੇ ਵਿਰੋਧ ਹੋਰ ਤਿੱਖਾ ਸੰਘਰਸ਼ ਕਰਾਂਗੇ।